Punjab ਦੀ ਸਿਆਸਤ ਵਿੱਚ ਇੱਕ ਵਾਰ ਫਿਰ ਖੁੰਡੇ ਦੀ ਐਂਟਰੀ ਹੋਈ ਹੈ। ਇਸ ਵਾਰ ਖੁੰਡਾ Shiromani Akali Dal ਦੇ ਪ੍ਰਧਾਨ Sukhbir Singh Badal ਦੇ ਹੱਥ ਵਿਖੇ ਹੈ। ਕਿਸੇ ਸਮੇਂ ਕੈਪਟਨ ਅਮਰਿੰਦਰ ਸਿੰਘ ਦੀਆਂ ਸਿਆਸੀ ਸਟੇਜਾਂ ਤੋਂ ਖੁੰਡਾ ਸੁਣਨ ਅਤੇ ਵੇਖਣ ਨੂੰ ਮਿਲਦਾ ਸੀ, ਜਦੋਂ Shiromani Akali Dal ਨੂੰ ਲਲਕਾਰਦੇ ਸਨ। ਹੁਣ ਸਿਆਸੀ ਰੁੱਤ ਬਦਲੀ ਤਾਂ ਇਹ ਖੁੰਡਾ Shiromani Akali Dal ਦੇ ਹੱਥ ਆ ਗਿਆ ਹੈ। ਇਹ ਤਸਵੀਰ ਜੈਤੋ ਦੀ ਹੈ। Shiromani Akali Dal ਦੀ ਪੰਜਾਬ ਬਚਾਓ ਯਾਤਰਾ ਜੈਤੋ ਪਹੁੰਚੀ ਸੀ। ਇੱਥੇ ਗੱਡੀ ਦੀ ਛੱਤ ਤੇ ਬੈਠੇ Sukhbir Singh Badal ਹੱਥ 'ਚ ਖੁੰਡਾ ਫੜੀ ਨਜ਼ਰ ਆਏ। ਸੁਖਬੀਰ ਬਾਦਲ ਦੇ ਚਿਹਰੇ ਤੇ ਮੁਸਕਾਨ ਸੀ ਅਤੇ Bhagwant Mann ਮੁਰਦਾਬਾਦ ਦੇ ਨਾਅਰੇ ਲੱਗ ਰਹੇ ਸੀ। ਸੁਭਾਵਿਕ ਹੈ, ਉਹ ਮੁੱਖ ਮੰਤਰੀ Bhagwant Mann ਨੂੰ ਲਲਕਾਰ ਰਹੇ ਸੀ। Shiromani Akali Dal ਨੇ Sukhbir Singh Badal ਦੀ ਅਗਵਾਈ 'ਚ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਹੈ। ਇਹ ਯਾਤਰਾ ਪੰਜਾਬ ਦੇ 13 ਲੋਕ ਸਭਾ ਹਲਕਿਆਂ ਨੂੰ ਕਵਰ ਕਰ ਰਹੀ ਹੈ। ਨਤੀਜਾ ਸੀਐਮ ਮਾਨ ਅਤੇ ਅਕਾਲੀ ਦਲ ਆਹਮੋ ਸਾਹਮਣੇ ਹੈ, ਜਿੱਥੇ ਸੁਖਬੀਰ ਬਾਦਲ ਤੋਂ ਇਲਾਵਾ Bikram Singh Majithia ਤੇ Harsimrat Kaur Badal ਮਾਨ ਸਰਕਾਰ ਤੇ ਹਮਲਾਵਰ ਰਹਿੰਦੇ ਨੇ, ਉਥੇ ਸੀਐਮ ਮਾਨ ਵੀ ਜਵਾਬ ਦੇਣ 'ਚ ਦੇਰ ਨਹੀਂ ਲਾਉਂਦੇ। ਹੁਣ ਸੁਖਬੀਰ ਬਾਦਲ ਦੇ ਹੱਥ ਖੁੰਡੇ ਵਾਲੀ ਤਸਵੀਰ ਦੱਸ ਰਹੀ ਹੈ ਕਿ ਆਉਂਦੇ ਦਿਨਾਂ 'ਚ ਸਿਆਸੀ ਪਾਰਾ ਹੋਰ ਚੜ੍ਹਨ ਵਾਲਾ ਹੈ, ਕਿਉਂਕਿ ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਲਈ 1 ਜੂਨ ਨੂੰ VOTING ਹੋਣੀ ਹੈ। ਜਦੋਂ ਹੁਣ ਕਰੀਬ 2 ਮਹੀਨਿਆਂ ਤੋਂ ਵੀ ਵੱਧ ਦਾ ਸਮਾਂ ਪਿਆ ਹੈ, ਅਜਿਹੇ 'ਚ ਮੌਸਮ ਦੇ ਨਾਲ ਨਾਲ ਸਿਆਸੀ ਗਰਮੀ ਵੀ ਲੰਬੀ ਚੱਲੇਗੀ।
ਜੈਤੋ ਵਾਲਿਓ, ਤੁਸੀਂ ਕਮਾਲ ਕਰਤਾ ਅੱਜ। ਤੁਸੀਂ ਦੇਖਿਆ ਕਿਵੇਂ Bhagwant Mann ਭੱਜਦਾ ਦੇਖਿਆ ਹੋਣਾ ਤੁਸੀਂ ਹੁਣੀ। ਸੋ ਇਸ ਕਰਕੇ ਮੈਂ ਖੁੰਡੇ ਤੋਂ ਹੀ ਡਰ ਗਿਆ। ਐਜਾ ਨਿਕੰਮਾ, ਨਲਾਇਕ, ਨਖਿੱਧ, ਮਾੜਾ ਮੁੱਖ ਮੰਤਰੀ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਬਣਿਆ ਕੋਈ।